jalandhar ਦੇ ਇੱਕ ਦਫ਼ਤਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਡਿਪਟੀ ਮੇਅਰ ਨੇ ਇੱਕ ਸਰਦਾਰ ਵਿਅਕਤੀ ਦੇ ਥੱਪੜ ਜੜ ਦਿੱਤਾ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਥੱਪੜ ਮਾਰਨ ਤੋਂ ਬਾਅਦ ਖੂਬ ਹੰਗਾਮਾ ਹੁੰਦਾ ਤੇ ਜਿਸ ਵਿਅਕਤੀ ਦੇ ਥੱਪੜ ਮਾਰਿਆ ਜਾਂਦਾ ਹੈ, ਉਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਸਮਰਥਕ ਦੱਸ ਰਿਹਾ ਹੈ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ। ਆਖਰ ਇਸ ਵਿਅਕਤੀ ਦੇ ਥੱਪੜ ਕਿਸ ਗੱਲ ਨੂੰ ਲੈ ਕੇ ਮਾਰਿਆ, ਉਹ ਵੀ ਤੁਹਾਨੂੰ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਮੀਡੀਆ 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 ਤੋ ਦੇਖ ਸਕਦੇ ਹੋ, ਇਸ ਵੇਲੇ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਚੇਅਰਮੈਨ ਮੈਡਮ ਬਣੇ ਨੇ, ਨਾਲ ਹੀ ਜਿਹੜੀ ਇੱਕ ਸਨੈਚਿੰਗ ਦਾ ਜਿਹੜਾ ਆਰੋਪ ਲੱਗ ਰਿਹਾ ਕਿ ਜਿਹੜਾ ਦੱਸਿਆ ਜਾ ਰਿਹਾ ਕਿ ਸਨੈਚਿੰਗ ਕੀਤੀ ਹੈ ਇਸ ਵਿਅਕਤੀ ਵੱਲੋਂ ਜਿਹੜੀ।
ਦੱਸ ਦਈਏ ਕਿ jalandhar ਇੰਪਰੂਵਮੈਂਟ ਟਰਸਟ ਦੀ ਨਵਨਿਯੁਕਤ ਚੇਅਰਪਰਸਨ ਰਾਜਵਿੰਦਰ ਕੌਰ ਦੇ ਜੁਆਇਨਿੰਗ ਦੌਰਾਨ ਡਿਪਟੀ ਮੇਅਰ ਮਲਕੀਤ ਸਿੰਘ ਅਤੇ ਉਹਨਾਂ ਦੇ ਸਮਰਥਕਾਂ ਨੇ ਇੱਕ ਅੱਧਖੜ ਉਮਰ ਦੇ ਵਿਅਕਤੀ ਨੂੰ ਫੜ ਲਿਆ ਤੇ ਉਸ ਦੇ ਥੱਪੜ ਮਾਰਿਆ। ਡਿਪਟੀ ਮੇਅਰ ਮਲਕੀਤ ਸਿੰਘ ਨੇ ਚੋਰੀ ਦੇ ਦੋਸ਼ ਵਿੱਚ ਉਕਤ ਵਿਅਕਤੀ ਨੂੰ ਭੀੜ ਦੇ ਸਾਹਮਣੇ ਹੀ ਇਹ ਥੱਪੜ ਮਾਰਿਆ। ਸਮਰਥਕਾਂ ਦਾ ਇਲਜ਼ਾਮ ਹੈ ਕਿ ਵਿਅਕਤੀ ਨੇ ਪਹਿਲਾਂ ਵੀ ਉਹਨਾਂ ਦੀਆਂ ਜੇਬਾਂ ਵਿੱਚੋਂ ਉਹਨਾਂ ਦੇ ਫੋਨ ਅਤੇ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ ਸੀ, ਪਰ ਅੱਜ ਉਸ ਨੂੰ ਰੰਗੇ ਹੱਥੀਂ ਫੜ ਲਿਆ। ਹਾਲਾਂਕਿ ਉਸ ਵਿਅਕਤੀ ਨੇ ਆਪਣੇ ਖਿਲਾਫ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਤੇ ਆਪਣੇ ਆਪ ਨੂੰ ਆਪ ਦਾ ਸਮਰਥਕ ਦੱਸਿਆ।
ਬ੍ਰਦਰ ਖੜੇ ਸੀ, ਉਹਨੇ ਜੇਬ ਚੋਂ ਮੋਬਾਈਲ ਕੱਢਿਆ ਆਈਫੋਨ। ਜਦੋਂ ਅਸੀਂ ਇਹਨਾਂ ਨੂੰ ਇਹਨਾਂ ਦੇ ਮਗਰ ਪਿੱਛਾ ਕੀਤਾ, ਦੋ ਬੰਦੇ ਹੱਥ ਮਾਰੇ ਜੇਬ ਚੋਂ ਤੇ ਇਹਨਾਂ ਨੇ, ਅਸੀਂ ਕਿਹਾ ਮੋਬਾਈਲ ਇਹਨੇ ਫਟਾਫਟ ਸੁੱਟਤਾ ਥੱਲੇ। ਮੋਬਾਈਲ ਫੜਿਆ ਇਹਨਾਂ ਕੋਲ ਅਸੀਂ ਆਈਫੋਨ ਉਹਨਾਂ ਦਾ। ਇੱਕ ਸਾਲ ਪਹਿਲੇ ਮੇਰੇ ਕੋਲ ਇਹਨਾਂ ਦੀ ਫੋਟੋ ਹੈ ਪੂਰੀ। ਇਹਨਾਂ ਨੇ ਮੇਰੀ ਜੇਬ ਚੋਂ ਪੈਸੇ ਕੱਢੇ ਸੀ ਖਾ- ਆਪਣੇ ਖਾ- ਆਪਣੇ ਖਾਲਸਾ ਕੋਲ ਖਾਲਸਾ ਕਾਲਜ ਵਿੱਚ।
ਇਸ ਨੂੰ ਕਿਸ ਤਰ੍ਹਾਂ ਦੇ ਦਿਓ, ਇਹ ਚੋਰ ਹੈ?
ਅਸੀਂ ਇਹਨਾਂ ਦੀ ਪੁਲਿਸ ਕੰਪਲੇਂਟ ਕੀਤੀ ਹੋਈ ਆਲਰੇਡੀ ਥਾਣੇ ਦੇ ਵਿੱਚ ਇਹਨਾਂ ਦੇ।
ਇਹ ਲੋਕਲ ਬੋਡੀ ਮਿਨਿਸਟਰ ਦਾ ਨਾਮ ਲੈ ਰਹੇ ਨੇ।
ਹਾਂਜੀ, ਇੱਕ ਸਾਲ ਪਹਿਲੇ ਮੇਰੀ ਕੰਪਲੇਂਟ ਥਾਣੇ 'ਚ ਦਿੱਤੀ ਹੋਈ ਹੈ ਆਪਣੇ ਬਾਰਾਂ ਬਾਰਾਂ ਤਰੀਕ। ਵੀਡੀਓ ਮੇਰੇ ਕੋਲ, ਵੀਡੀਓ ਵੀਡੀਓ ਇਹਨਾਂ ਦੀ।
ਬਾਈ ਜੀ, ਕਿਹਨੂੰ ਕਿਸ ਤਰ੍ਹਾਂ ਦੇ ਦਿਓ? ਰਵਜੋਤ ਸਿੰਘ ਦਾ ਨਾਮ ਲੈ ਰਹੇ ਨੇ ਕੀ ਕੀ
ਭਾਜੀ ਦੇਖੋ, ਉਹ 'ਚ ਸਾਰੇ ਮੰਤਰੀ ਸਾਰੇ ਜਾਣਦੇ ਆ, ਉਹ ਨਾਮ ਲੈਣਾ ਭਾਜੀ, ਸਾਰੇ ਇੱਕ ਪੰਜਾਬ ਦੇ ਮੰਤਰੀ ਆ, ਨਾਮ ਸਾਰੇ ਜਾਣਦੇ ਆ।
ਨਹੀਂ ਨਹੀਂ ਸਰ, ਸਰ ਇੱਕ ਪਾਸੇ ਇੱਕ ਪਾਸੇ ਖੁਸ਼ੀ ਦਾ ਮਾਹੌਲ ਆ, ਦੂਸਰੇ ਪਾਸੇ ਇਹੋ ਜਿਹਾ ਮਾਹੌਲ ਬਣ ਜਾਣਾ ਤੇ ਆਪਣੇ ਆਪ ਨੂੰ ਪਾਰਟੀ ਦਾ ਪੁਰਾਣਾ ਵਰਕਰ ਦੱਸਣਾ ਇਹਨਾਂ ਵੱਲੋਂ।
ਲੇਕਿਨ ਚ- ਭਾਜੀ ਦੇਖੋ, ਬ- ਸਾ- ਮੇਰੀ ਗੱਲ ਸੁਣੋ ਭਾਜੀ, ਕੋਈ ਪਾਰਟੀ ਦਾ ਵਰਕਰ ਨਹੀਂ ਪੁਰਾਣਾ, ਪੁਰਾਣੇ ਵਰਕਰ ਨਹੀਂ ਪੁਰਾਣਾ। ਅੱਜ ਸਾਰੇ ਮੁਬਾਰਕਬਾਦ ਆਣਾ- ਦੇਣ ਆਏ ਆ। ਅੱਜ ਖੁਸ਼ੀ ਦਾ ਮਾਹੌਲ ਹੈ ਜਦੋਂ ਸਾਰੇ ਜੇਬਾਂ 'ਚ ਮੋਬਾਈਲ ਚੋਰੀ ਕਰ ਰਹੇ ਆ। ਮੈਂ ਵੀਡੀਓ ਸਾਰਾ ਕੁਝ ਤੁਹਾਨੂੰ ਪ੍ਰੇਰ ਕਰਦਾ।
ਦਿਖਾਓ ਵੀਡੀਓ, ਦਿਖਾਓ। ਹੁਣ ਕੰਪਲੇਂਟ ਕਰਾਤੀ ਤੁਸੀਂ ਇਹਦੀ? ਕੰਪਲੇਂਟ ਕਰਾਤੀ?
ਹਜੇ ਪੀਸੀਆਰ ਨੂੰ ਫੋਨ ਕੀਤਾ ਵਾ ਜੀ?
ਭਾਜੀ ਪਲੀਜ਼ ਵੇਟ ਕਰੋ।
ਜ਼ਿਕਰ ਕਰ ਦਈਏ ਕਿ jalandhar ਸੁਧਾਰ ਟਰਸਟ ਦੇ ਨਵੇਂ ਚੇਅਰਮੈਨ ਦੇ ਸ਼ਾਮਲ ਹੋਣ ਲਈ ਪੰਜਾਬ ਆਮ ਆਦਮੀ ਪਾਰਟੀ ਦੇ ਮੁਖੀ ਤੇ ਮੰਤਰੀ ਅਮਨ ਅਰੋੜਾ, ਕੈਬਨਿਟ ਮੰਤਰੀ ਰਵਜੋਤ ਸਿੰਘ, ਸਾਬਕਾ ਵਿਧਾਇਕ ਬਲਕਾਰ ਸਿੰਘ ਤੇ jalandhar ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ jalandhar ਸੁਧਾਰ ਟਰਸਟ ਦੇ ਦਫ਼ਤਰ ਪਹੁੰਚੇ। ਉਹਨਾਂ ਨੇ ਰਾਜਵਿੰਦਰ ਕੌਰ ਨੂੰ ਮਿਠਾਈਆਂ ਖਵਾਈਆਂ ਤੇ ਉਸ ਦੀ ਨਿਯੁਕਤੀ ਤੇ ਵਧਾਈ ਦਿੱਤੀ ਗਈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।